ਜੀ ਮੈਂ ਜਦੋਂ ਕਬੱਡੀ ਸਟਾਰਟ ਕੀਤੀ, ਮੈਨੂੰ ਜ਼ਿਆਦਾ ਨੌਲੇਜ ਨਹੀਂ ਸੀ ਉਦੋਂ ਕਬੱਡੀ ਬਾਰੇ, ਪੜ੍ਹਦਾ ਸੀਗਾ ਤੇ ਮੈਂ ਉਦੋਂ ਜਾਂ ਸਾਡੇ ਏਰੀਏ 'ਚ ਜ਼ਿਆਦਾ ਤਾਬਾ ਸੋਰ ਸਿੰਘ, ਉਹ ਤਾਬੇ ਉਹਨਾਂ ਭਾਜੀ ਉਹਨਾਂ ਨੂੰ ਮੈਂ ਜਾਣਦਾ ਸੀਗਾ। ਉਹ ਅੱਜ ਵੀ ਖੇਡਦੇ ਹੁਣ ਯੂਰਪ 'ਚ, ਅੱਜ ਇਸ ਇਸ ਸੀਜ਼ਨ 'ਚ। ਉਹਨਾਂ ਨੂੰ ਮੈਂ ਥੋੜਾ ਇਦਾਂ ਜਾਣਦਾ ਸੀਗਾ ਵੀ ਜਿੱਥੇ ਅਸੀਂ ਸਕੂਲੇ ਪੜ੍ਹਦੇ ਸੀਗੇ, ਉੱਥੇ ਉਹ ਪੜ੍ਹਦੇ ਸਾਡੇ ਤੋਂ ਕਾਫੀ ਸੀਨੀਅਰ ਸੀ ਤੇ ਉਹ ਸਕੂਲ ਉੱਦਾਂ ਹੈ ਸੀਨੀਅਰ ਸੀ। ਉਹ ਸਕੂਲ ਵਾਲਿਆਂ ਜਿੱਦਾਂ ਖਿਡਾਉਣ ਦਾ ਕਰਕੇ ਉਹਨਾਂ ਨੂੰ ਐਡਮਿਸ਼ਨ ਲੈ ਦੇ ਦੇਣੀ ਵੀ ਚੱਲ ਤੁਸੀਂ ਸਾਡੇ ਨਾਲ ਐਡਮਿਸ਼ਨ ਰੱਖੋ, ਤੇ ਉਹ ਉੱਥੇ ਖੇਡਦੇ ਸੀਗੇ, ਉਹ ਸਕੂਲ ਆਉਂਦੇ ਸੀਗੇ ਤੇ ਉਹਨਾਂ ਦੀ ਜਿੱਦਾਂ ਬਾਡੀ ਦੇਖ ਕੇ, ਸਰੀਰ ਦੇਖ ਕੇ ਤੇ ਮੈਨੂੰ ਆਪਣੇ ਆਪ ਨੂੰ ਮਹਿਸੂਸ ਜਿਹਾ ਹੋਣਾ ਵੀ ਯਾਰ।
ਹਾਂ, ਬਿਲਕੁਲ। ਹੂੰ। ਹਾਂ।
ਫਿਰ ਮੈਂ ਇੱਕ ਦੋ ਵਾਰੀ ਮੈਚ ਦੇਖਿਆ ਉਹਨਾਂ ਦਾ ਤੇ ਮੈਚ ਵੀ ਇੰਨਾ ਸੋਹਣਾ। ਫਿਰ ਉਹ ਉਦੋਂ ਭਲਵਾਨੀ ਕਰਦੇ ਸੀ ਕਬੱਡੀ ਦੇ ਸਟਾਰਟਿੰਗ ਤੇ ਭਲਵਾਨੀ ਤੋਂ ਆਏ ਸੀ ਕਬੱਡੀ 'ਚ, ਤੇ ਉਹਨਾਂ ਦੇ ਸਰੀਰ ਦੇ ਪੱਟਾਂ ਪੁੱਟ ਤਿਆਰੀ ਤੇ ਪੂਰੀ ਪੂਰੀ ਬਹੁਤ ਜ਼ਿਆਦਾ। ਤੇ ਫਿਰ ਦੇਖ ਕੇ ਨਾ ਮੈਨੂੰ ਵਧੀਆ ਮਤਲਬ ਆਪਣੇ ਆਪ ਨੂੰ ਫੀਲ ਲੱਗਣਾ, ਮਤਲਬ ਉਹਨਾਂ ਦੀ ਗੇਮ ਲਾਈਕ, ਮੈਂ ਉਹਨਾਂ ਦੀ ਗੇਮ ਵਧੀਆ ਪਸੰਦ ਜੀ ਕਰਦੀ, ਉਹਨਾਂ ਤੋਂ ਮੈਂ ਪ੍ਰਭਾਵਿਤ ਹੋਇਆ ਜੀ। ਰੇਡਰ ਜਦੋਂ ਮੈਂ ਪਹਿਲਾਂ ਸਟਾਰਟ ਕੀਤੀ ਜੀ, ਉਦੋਂ ਸਾਡੇ ਏਰੀਏ 'ਚ ਜਦੋਂ ਮਤਲਬ ਪਹਿਲਾਂ ਸਾਡੇ ਏਰੀਏ 'ਚ ਥੋੜੇ ਮੈਚ ਖੇਲੇ ਹਨਾ, ਉਦੋਂ ਸਾਡੇ ਰਸਾਲ ਸੈਦੋ ਵਧੀਆ ਸੀਗਾ ਤੇ ਉਹਨੇ ਮੈਚ ਵਧੀਆ ਖੇਲੇ।
ਹੂੰ।
ਪਰ ਉਦੋਂ ਬਾਅਦ ਜਦੋਂ ਮੈਂ ਕੱਪਾਂ ਦੇ ਦੇਖਣ ਲੱਗ ਗਿਆ, ਕੱਪਾਂ ਦੇ, ਫਿਰ ਉਦੋਂ ਬਾਅਦ ਮੈਂ ਪਾਲੇ ਭਾਜੀ ਉਹਨਾਂ ਨੂੰ ਵਧੀਆ, ਮੈਨੂੰ ਜਿੱਦਾਂ ਗੇਮ ਵਧੀਆ ਲੱਗਦੀ ਹੈ।
ਬਈ ਲੱਗਦਾ।
ਤੇ ਭਾਜੀ ਹੁਣ ਦੇ ਜਿਹੜੀ ਫੇਵਰੇਟ ਆ ਮੇਰੇ, ਉਦੋਂ ਮਤਲਬ ਉਹ ਭਾਜੀ ਹੁਣ ਤਾਬੇ ਭਾਜੀ ਹੁਣਾਂ ਤੋਂ ਦੇਖ ਕੇ ਮੈਂ ਸਟਾਰਟ ਕੀਤੀ, ਉਹਨਾਂ ਤੋਂ ਪ੍ਰਭਾਵਿਤ ਹੋਇਆ। ਸੰਦੀਪ ਭਾਜੀ ਲੱ- ਲੱਲੀਆਂ, ਸੰਦੀਪ ਭਾਜੀ ਲੱਲੀਆਂ ਵਾਲੇ ਤੇ ਭਾਈ ਪਾਲੇ ਭਾਜੀ ਤੋਂ ਜਿੱਦਾਂ ਉਹਨਾਂ ਦੀ ਗੇਮ ਲਾਈਕ ਕਰਦਾ। ਸੰਦੀਪ ਭਾਜੀ ਦੇ ਤੇ ਜਿੱਦਾਂ ਉਹਨਾਂ ਨੇਚਰ ਬਹੁਤ ਵਧੀਆ, ਮੈਂ ਉਹਨਾਂ ਨਾਲ ਤੁਹਾਨੂੰ ਪਤਾ ਮਿਲਿਆ ਵਰਤਿਆ ਵੀ ਉੱਥੇ ਉਹ ਕਿਹੜੀ ਟੀਮ ਖਿਡਾਉਂਦੇ ਸੀ ਤੇ ਉਹ ਲੱਗਦਾ ਹੀ ਨਹੀਂ ਜਿੱਦਾਂ ਪਹਿਲਾਂ ਅਸੀਂ ਵੀਡੀਓ ਤੇ ਦੇਖਣਾ ਵੀ ਆ ਸੰਦੀਪ ਭਾਜੀ ਆ, ਉਹਨਾਂ ਦੀ ਕਬੱਡੀ 'ਚ ਐਕਸ਼ਨ ਆ, ਉਹਨਾਂ ਦੀ ਬਾਡੀ 'ਚ ਸਾਰਾ ਕੁਝ, ਤੇ ਜਦੋਂ ਉਹਨਾਂ ਨਾਲ ਖੜੇ ਆ ਫਿਰ ਇੱਕ ਤਾਂ ਖੁਸ਼ੀ ਤਾਂ ਹੁੰਦੀ ਹੁੰਦੀ ਆ, ਇੱਕ ਲੱਗਦਾ ਹੀ ਨਹੀਂ ਭਾਜੀ ਵੀ ਭਾਜੀ ਇਦਾਂ ਮਤਲਬ ਇੰਨੇ ਤਾਂ ਉੱਪਰ ਲੈਵਲ ਤੇ ਤੇ ਆਹ ਬਹਿ ਕੇ ਇੱਕ ਦੂਜੇ ਨਾਲ ਉਦਾਂ ਹੀ ਨੈਚੁਰਲ ਗੱਲਾਂ ਕਰਦੇ ਤੇ ਚਲੋ ਦੱਸਦੇ ਆ ਵੀ ਤੁਸੀਂ ਇੱਥੇ ਨਹੀਂ ਇੱਥੇ ਕਰਦੇ ਆ, ਇਦਾਂ ਮੇ ਪ੍ਰੈਕਟਿਸ ਵਧੀਆ ਹੁੰਦੀ ਆ।
ਕਿਆ ਬਾਤ ਹੈ। ਹੂੰ। ਕਿਆ ਬਾਤ ਹੈ। ਐਗਜ਼ੈਕਟਲੀ। ਹੂੰ।
ਉਹਨਾਂ ਤੋਂ ਬਾਅਦ ਭਾਈ ਸੰਦੀਪ ਭਾਈ ਪਲੇਅਰ ਹੁਣ ਤਾਂ ਇਸ ਟਾਈਮ ਵਧੀਆ ਸਾਰੇ, ਹੁਣ ਇਸ ਟਾਈਮ ਸੀਜ਼ਨ 'ਚ ਸਭ ਤੋਂ ਨਹੀਂ, ਹੁਣ ਇਸ ਟਾਈਮ ਜਿੱਦਾਂ ਕਿ ਪ- ਆਪਣੇ ਸੀਜ਼ਨ 'ਚ ਕਹਿ ਲਈਏ ਜਾਂ ਕੈਨੇਡਾ ਸੀਜ਼ਨ 'ਚ, ਇਸ ਸਾਲ ਦੇ ਸੀਜ਼ਨ 'ਚ ਆਪਣੇ ਵਧੀਆ ਮੁੰ- ਜਾਂ ਫਿਟ ਫਿਟਨੈਸ 'ਚ ਕਹਿ ਲਈਏ ਜਾਂ ਨੇਚਰ 'ਚ ਸੁਲਤਾਨ ਵਧੀਆ ਸੀਜ਼ਨ ਖੇਡਿਆ, ਵਧੀਆ ਸੀਜ਼ਨ ਖੇਡਿਆ, ਰਾਜੂ ਵਧੀਆ ਸੀਜ਼ਨ ਖੇਡਿਆ, ਨਾਲ ਆਪਣੇ ਮਨਜੋਤ ਵਧੀਆ, ਮਗਰੋਂ ਚਲੋ ਆ ਲੇਟ ਆਇਆ ਸੀ ਥੋੜਾ, ਪਰ ਵਧੀਆ ਸੀਜ਼ਨ ਖੇਡ।
ਜੀ, ਵਧੀਆ। ਬਿਲਕੁਲ।
ਕਾਲਾ ਧਨੌਲੇ ਵਾਲਾ ਸੀਜ਼ਨ ਬਹੁਤ ਵਧੀਆ ਖੇਡਿਆ ਇੱਥੇ ਇਸ ਸੀਜ਼ਨ ਟੋਰਾਂਟੋ 'ਚ।
ਹੂੰ।
ਫਿੰਗਾਂ ਚ ਅਰਸ਼ ਜਾਦਾ ਆ, ਸੱਤੂ ਆ, ਗੁਰਦਿੱਤੇ ਸੀਜ਼ਨ 'ਚ ਦੋਨਾਂ 'ਚ ਨਵੇਂ ਮੁੰਡਿਆਂ, ਚਲੋ ਪੁਰਾਣੇ ਤਾਂ ਜਿਹੜੇ ਵੱਡੇ ਹੈ ਹੀ ਆ, ਸੰਦੀਪ ਭਾਜੀ ਹੁਣੀ ਆ ਸਾਰੇ, ਤੇ ਇਹ ਤਾਂ ਚਲੋ ਅਗੜੇ ਹੀ ਆ, ਸਟਾਰਟਿੰਗ ਤੋਂ ਹੀ ਤਗੜੇ ਆ।
ਹੂੰ। ਜੀ, ਬਿਲਕੁਲ। ਹੂੰ। ਐਗਜ਼ੈਕਟਲੀ। ਜੀ, ਬਿਲਕੁਲ। ਹੂੰ, ਜੀ।
ਪ੍ਰਮਾਤਮਾ ਚਲੋ ਕਿਰਪਾ ਰੱਖੇ, ਤੰਦਰੁਸਤੀ ਦੇਵੇ। ਇਹ ਤਾਂ ਜਿੱਦਾਂ ਕਹਿ ਲਈ ਵੀ ਹੁਣ ਇਹਦਾ ਸਚਿਨ ਤੇਂਦੁਲਕਰ ਵਾਂਗ ਆ ਕਬੱਡੀ ਚ ਜਿੰਨੇ ਵੀ ਮੇਨ, ਤੇ ਇਹ ਮੁੰਡੇ ਨਵੇਂ ਜਨਰੇਸ਼ਨਾਂ ਚ ਇਹਨਾਂ ਸਾਰਿਆਂ ਨੇ ਪ੍ਰਮਾਤਮਾ ਦੀ ਚਲੋ ਮਿਹਰ ਕਰੇ ਇਹਨਾਂ ਤੇ, ਤੰਦਰੁਸਤੀਆਂ ਦੇਵੇ।
ਐਗਜ਼ੈਕਟਲੀ।
ਬਹੁਤ ਵਧੀਆ ਸੀਜ਼ਨ ਐਰਕੀ ਸਾਰਿਆਂ ਨੇ ਕਮਾਲ ਕੀਤੀ ਹੈ।